ਆਯੁਰਵੇਦ ਦੇ ਵਿੱਚ ਇੱਕ ਬਹੁਤ ਹੀ ਗੁਣਕਾਰੀ ਔਸ਼ਧੀ ਦੀ ਅੱਜ ਤੁਹਾਡੇ ਨਾਲ ਗੱਲ ਕਰਾਂਗੇ, ਚੰਦਰ ਪ੍ਰਭਾ। ਚੰਦਰ ਮੈਨੇ ਤੁਸੀਂ ਸਮਝਦੇ ਹੋ ਚੰਦਰਮਾ, ਪ੍ਰਭਾ ਮੈਨੇ ਤੇਜ਼ ਆਭਾ ਜਾਂ ਉਹਦਾ ਪ੍ਰਕਾਸ਼।
ਉਹਨਾਂ ਨੂੰ ਇਹਦੀਆਂ ਦੋ ਗੋਲੀਆਂ ਸਵੇਰੇ, ਦੋ ਸ਼ਾਮ ਨੂੰ ਕੱਚੀ ਲੱਸੀ ਨਾਲ ਲੈਣੀਆਂ ਸ਼ੁਰੂ ਕਰ ਦਿਓ।
ਜਿਵੇਂ ਪੰਜ ਛੇ ਸਾਲ ਦੇ ਬੱਚੇ ਨੂੰ?
ਹਾਂ, ਪੰਜ ਛੇ ਸਾਲ ਦੇ ਬੱਚੇ ਨੂੰ ਅੱਧੀ ਗੋਲੀ ਬਹੁਤ ਸਫੀਸ਼ੀਐਂਟ ਆ। ਦਸ ਸਾਲ ਦਾ ਬੱਚਾ ਉਹਨੂੰ ਇੱਕ ਟੈਬਲੇਟ ਦੇ, ਪੰਦਰਾਂ ਸਾਲ ਦਾ ਹੋ ਗਿਆ ਉਹਨੂੰ ਡੇਢ ਦੋ ਤੱਕ ਦੇ ਸਕਦੇ ਆ। ਲਾਜਵਾਬ ਅਸਰਦਾਇਕ ਔਸ਼ਧੀ ਬਣ ਜਾਂਦੀ ਆ ਇਹ। ਜਦੋਂ ਹੁਣ ਅਸੀਂ ਬੀਜ ਬੀਜਣਾ ਬੋਣਾ ਆ ਤਾਂ ਵੱਤ ਦੀ ਲੋੜ ਆ ਨਾ। ਹੁਣ ਕਈ ਲੋਕ ਸੋਚਦੇ ਨੇ ਵੀ ਇਹ ਤਾਂ ਔਸ਼ਧੀ ਗਰਮ ਹੋਊਗੀ ਜੀ, ਇਹ ਠੰਡੀ ਹੋਊਗੀ ਜੀ, ਇਹ ਇਦਾਂ ਕਰੂਗੀ ਜੀ।
ਦੋਸਤੋ, ਜਿਵੇਂ ਪ੍ਰਮਾਤਮਾ ਨੇ ਇਸ ਪ੍ਰਕਿਰਤੀ ਦੇ ਵਿੱਚ ਰਸ ਭਰਨ ਲਈ ਨਾਨਾ ਪ੍ਰਕਾਰ ਦੀਆਂ ਆਪਣੀਆਂ ਨਿਆਮਤਾਂ ਬਣਾਈਆਂ ਨੇ। ਜਦੋਂ ਫਸਲ ਪੱਕਦੀ ਹੈ, ਫਸਲ ਨੂੰ ਪੱਕਣ ਦੇ ਵਿੱਚ ਸੂਰਜ ਤੇ ਚੰਦਰਮਾ ਦੋਵਾਂ ਦਾ ਓਨਾ ਹੀ ਸਹਿਯੋਗ ਚਾਹੀਦਾ, ਤਾਂ ਫਸਲਾਂ ਵਧੀਆ ਤਰੀਕੇ ਨਾਲ ਤਿਆਰ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਰਸ ਭਰਦਾ। ਜਿਵੇਂ ਚੰਦਰਮਾ ਰਸ ਭਰਦਾ ਤੇ ਸੂਰਜ ਉਹਨਾਂ ਨੂੰ ਤਿਆਰ ਕਰਦਾ, ਪਕਾਉਂਦਾ। ਉਸੇ ਤਰ੍ਹਾਂ ਆਯੁਰਵੇਦ ਦੇ ਵਿੱਚ ਇੱਕ ਬਹੁਤ ਹੀ ਗੁਣਕਾਰੀ ਔਸ਼ਧੀ ਦੀ ਅੱਜ ਤੁਹਾਡੇ ਨਾਲ ਗੱਲ ਕਰਾਂਗੇ, ਚੰਦਰ ਪ੍ਰਭਾ, ਚੰਦਰਮਾ ਦੀ ਕਾਂਤੀ। ਚੰਦਰ ਮੈਨੇ ਤੁਸੀਂ ਸਮਝਦੇ ਹੋ ਚੰਦਰਮਾ, ਪ੍ਰਭਾ ਮੈਨੇ ਤੇਜ਼ ਆਭਾ ਜਾਂ ਉਹਦਾ ਪ੍ਰਕਾਸ਼। ਬਹੁਤ ਗੁਣਕਾਰੀ ਔਸ਼ਧੀ ਹੈ। ਵੈਦ ਜੀ ਤੋਂ ਜਾਣਦੇ ਹਾਂ। ਵੈਦ ਜੀ, ਚੰਦਰ ਪ੍ਰਭਾ ਬਾਰੇ ਦੱਸਿਆ ਜਾਵੇ, ਕਿਉਂਕਿ ਫਾਰਮੇਸੀ ਦੇ ਵਿੱਚ ਬਣਾਈ ਜਾ ਰਹੀ ਸੀ, ਭਰਪੂਰ ਮਾਤਰਾ ਦੇ ਵਿੱਚ ਕੱਲ ਬਣਾ ਰਹੇ ਸੀ।
ਜੀ,
ਮੇਰੇ ਮਨ 'ਚ ਸੀ ਕਿ ਵੈਦ ਜੀ ਨਾਲ ਚੰਦਰ ਪ੍ਰਭਾ ਬਾਰੇ ਗੱਲ ਕਰੂੰਗਾ ਤੇ ਸੰਗਤਾਂ ਨੂੰ ਦੱਸਾਂਗੇ ਇਹਦੇ ਕੀ ਕੀ ਕੰਮ ਨੇ, ਕੀ ਕੀ ਗੁਣ ਨੇ, ਕਿੱਥੇ ਕਿਹੜੀਆਂ-ਕਿਹੜੀਆਂ ਬਿਮਾਰੀਆਂ 'ਚ ਕੰਮ ਕਰਦੀ ਹੈ।
ਹੂੰ ਦੇਖੋ, ਤੁਸੀਂ ਜਿਵੇਂ ਸ਼ੁਰੂਆਤ 'ਚ ਦੱਸਿਆ ਵੀ ਸਾਨੂੰ ਦੋਵੇਂ ਚੀਜ਼ਾਂ ਸੌਮਿਆ ਤੇ ਸੋਰ, ਦੋਵੇਂ ਚੀਜ਼ਾਂ ਦੀ ਲੋੜ ਹੁੰਦੀ ਆ।
ਜੀ ਜੀ
ਅਸਲ ਦੇ ਵਿੱਚ ਪ੍ਰਕਿਰਤੀ ਹੈ ਕੀ?
ਜੀ
ਦੋਵੇਂ ਚੀਜ਼ਾਂ ਦਾ ਹੀ ਸੁਮੇਲ ਆ, ਨੈਗੇਟਿਵ ਪੋਜ਼ੀਟਿਵ।
ਪੋਜ਼ੀਟਿਵ ਜੀ।
ਪੋਜ਼ੀਟਿਵ ਲਾ ਲਓ ਜਿਵੇਂ ਹੁਣ ਸੂਰਯ ਤੱਤਵ ਨੇ।
ਜੀ।
ਜਦੋਂ ਹੁਣ ਅਸੀਂ ਬੀਜ ਬੀਜਣਾ ਬੋਣਾ ਆ ਤਾਂ ਵੱਤ ਦੀ ਲੋੜ ਆ ਨਾ, ਵੀ ਹੁਣ ਵੱਤ ਆ ਗਿਆ ਯਾਰ ਬੀਜ ਬੀਜ ਦੋ, ਕਿਉਂਕਿ ਉਨੀ ਕੁ ਹੀਟ ਪ੍ਰੋਡਿਊਸ ਹੋ ਗਈ ਆ ਜਿਹੜਾ ਸਾਡਾ ਬੀਜ ਆ ਫਰਟਾਈਲ ਹੋ ਸਕੇ ਉਹ ਤੋਂ ਬਾਅਦ ਜਦੋਂ ਫਿਰ ਕਣਕ ਹੋ ਗਈ, ਬੱਲੀਆਂ ਹੋ ਗਈਆਂ, ਫਿਰ ਉਹਨਾਂ 'ਚ ਰਸ ਕਿਹਨੇ ਭਰਨਾ?
ਜੀ, ਹੋ ਸਕੇ ਜੀ।
ਚੰਦਰਮਾ ਨੇ। ਆਪਾਂ ਆਮ ਕਹਿੰਦੇ ਹੋਣਾ ਵੀ ਯਾਰ ਠੰਡ ਪਈ ਆ, ਵਧੀਆ ਠੰਡ ਪੈ ਰਹੀ ਆ ਤਾਂ ਰਸ ਭਰੂਗਾ ਕਣਕ ਵਧੀਆ ਹੋਊਗੀ, ਕਣਕ ਦੀ ਵਧੀਆ ਹੁੰਦੀ ਆ।
ਹਾਂ, ਜਿੰਨਾ ਕੋਰਾ ਪੈਂਦਾ ਉਨੀ ਕਣਕ ਦੀ ਫਸਲ ਵਧੀਆ ਹੁੰਦੀ।
ਸੋ ਦੋਵੇਂ ਚੀਜ਼ਾਂ ਦਾ ਸੁਮੇਲ ਹੁੰਦਾ ਤੇ ਦੋਵੇਂ ਚੀਜ਼ਾਂ ਅਤੀ ਜਦੋਂ ਹੋ ਜਾਂਦੀ ਆ ਖਰਾਬ ਵੀ ਕਰਦੀਆਂ ਨੇ।
ਹੂੰ
ਜਿਵੇਂ ਹੁਣ ਪਾਣੀ ਦੀ ਲੋੜ ਵੀ ਆ ਫਸਲਾਂ ਨੂੰ, ਜਦੋਂ ਫਿਰ ਜੇ ਹੜ੍ਹ ਆ ਜਾਵੇ ਤਾਂ ਨੁਕਸਾਨ ਵੀ ਆ, ਕਿੰਨੇ ਲੋਕ ਮਿਹਨਤ ਲੋਕਾਂ ਦੀ ਅਜਾਏਂ ਚਲੀ ਜਾਂਦੀ ਆ, ਬਹੁਤ ਮਿਹਨਤ ਦਾ ਕੰਮ ਆ ਖੇਤੀ ਵੀ।
ਜੀ, ਨੁਕਸਾਨ ਵੀ ਹੈ ਜਾਂ ਲੋੜ ਤੋਂ ਵੱਧ। ਹਾਂ ਜੀ।
ਸੋ ਜਦੋਂ ਅਸੀਂ ਚੰਦਰ ਪ੍ਰਭਾ ਦੀ ਗੱਲ ਕਰਾਂਗੇ ਤਾਂ ਜਿਵੇਂ ਆਪਾਂ ਇੱਥੇ ਚੰਦਰ ਪ੍ਰਭਾ ਬਣਾਉਂਦੇ ਆ, ਚਲੋ ਮੈਨੂੰ ਪਤਾ ਨਹੀਂ, ਪਰ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਜਦੋਂ ਚੰਦਰ ਪ੍ਰਭਾ ਬਣ ਗਈ ਤਾਂ ਉਹਨੂੰ ਚੰਦਰ ਦੀ ਪੁੱਟ ਜ਼ਰੂਰ ਦੇ ਦਈਏ ਘੱਟੋ ਘੱਟ ਸੱਤ ਦਿਨ ਤਾਂ ਦੇ ਦਈਏ ਉਹ ਫਿਰ ਕਢਾਈ ਹੁੰਦੀ ਆ ਉਹਦੀ।
ਜੀ, ਜੀ।
ਹੁਣ ਤਾਂ ਖਰਲਾਂ ਹੈਗੀਆਂ ਨੇ ਵੱਡੀਆਂ, ਉਹ ਰਾਤ ਨੂੰ ਚੱਲਦੀਆਂ ਰਹਿੰਦੀਆਂ ਨੇ, ਆਲੇ ਦੁਆਲੇ ਕੱਪੜਾ, ਉਹ ਬਹੁਤ ਸੋਹਣਾ ਦ੍ਰਿਸ਼ ਬਣਦਾ, ਕਦੇ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ।
ਦਿਖਾਵਾਂਗੇ। ਹਾਂਜੀ ਜੀ।
ਤਾਂ ਉਹ ਫਿਰ ਚੰਦਰਮਾ ਦੀ ਰੋਸ਼ਨੀ ਪੈਂਦੀ ਆ ਤੇ ਉਹਨਾਂ ਦੀ ਛਾਂ ਜੀ ਹੁੰਦੀ ਆ ਤੇ ਉੱਥੇ ਬੈਠ ਕੇ ਜਿਹੜਾ ਉਹ ਆਨੰਦ ਆ ਨਾ, ਤਾਂ ਮੈਨੂੰ ਲੱਗਦਾ ਹੁੰਦਾ ਵੀ ਯਾਰ ਮੈਂ ਜਿਵੇਂ ਆਪਣੇ ਖੇਤਾਂ ਤੋਂ ਛੱਡ ਕੇ ਤਾਂ ਇਹ ਵੀ ਖੇਤੀ ਉਹ ਸਾਡੀ, ਤਾਂ ਇੰਨਾ ਆਨੰਦ ਹੁੰਦਾ ਤੇ ਮਹਾਰਾਜ ਦਾ ਨਾਂ ਲਈ ਜਾਈਦਾ ਤੇ ਉਹ ਚੰਦਰ ਪ੍ਰਭਾ ਬਣ ਜਾਂਦੀ ਆ।
ਜੀ,
ਹੁਣ ਚੰਦਰ ਪ੍ਰਭਾ ਦੇ ਗੁਣ ਨੇ ਜਿਹੜੇ ਸਾਡੇ ਵੀਰੇ ਨੂੰ ਕਾਇਮ ਕਰਨ ਦੀ, ਤੇ ਦੂਜਾ ਜਿੰਨੇ ਵੀ ਪ੍ਰਮੇਹ ਰੋਗ ਨੇ ਉਹਨਾਂ 'ਚ ਕੰਮ ਕਰਦੀ ਆ।
ਜੀ, ਜੀ
ਬਹੁਤ ਗੁਣ ਨੇ, ਆਮ ਲੋਕਾਂ ਨੇ ਦੱਸੇ ਹੋਏ ਨੇ, ਪਰ ਮੈਂ ਅੱਜ ਵਿਲੱਖਣ ਦੱਸੂਗਾ।
ਜੀ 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 ਜੀ।
ਕਈਆਂ ਨੂੰ ਸਪਨ ਦੋਸ਼ ਹੁੰਦਾ, ਉਹਦੇ 'ਚ ਕੰਮ ਕਰਦੀ ਆ, ਸ਼ੂਗਰ ਦੇ ਵਿੱਚ ਕੰਮ ਕਰਦੀ ਆ, ਪ੍ਰੋਸਟੇਟ ਦੇ ਵਿੱਚ ਕੰਮ ਕਰਦੀ ਆ, ਕਿਡਨੀ ਰੋਗਾਂ 'ਚ ਕੰਮ ਕਰਦੀ ਆ, ਪ੍ਰਮੇਹ ਦੇ ਜਿੰਨੇ ਵੀ ਰੋਗ ਨੇ, ਮੂਤਰ ਵਿਕਾਰ ਨੇ, ਸਾਨੂੰ ਸੋਜਿਸ਼ ਆਉਂਦੀ ਆ, ਉਹਨਾਂ 'ਚ ਕੰਮ ਕਰਦੀ ਆ। ਚੰਦਰ ਪ੍ਰਭਾ ਦੇ ਜਿੰਨੇ ਆਪਾਂ ਗੁਣ ਦੱਸ ਦਈਏ ਓਨੇ ਥੋੜ੍ਹੇ ਰਹਿਣਗੇ।
ਹੂੰ।
ਹੁਣ ਮੈਂ ਤੁਹਾਨੂੰ ਇੱਕ ਇਹਦਾ ਵਿਲੱਖਣ ਵਿਸ਼ੇਸ਼ ਪ੍ਰਯੋਗ ਦੱਸਦਾ।
ਪ੍ਰਯੋਗ ਦੱਸੋ। ਹਾਂ।
ਜਿਵੇਂ ਫਰਜ਼ ਕਰ ਲਓ ਕਿਸੇ ਨੂੰ ਅਲਬਿਊਮਿਨ ਆ ਰਿਹਾ ਯੂਰਿਨ ਦੇ ਵਿੱਚ, ਜਾਂ ਪ੍ਰੋਟੀਨ ਯੂਰੀਆ ਆ ਰਿਹਾ, ਪ੍ਰੋਟੀਨ ਆ ਰਿਹਾ ਯੂਰਿਨ ਦੇ ਵਿੱਚ, ਤਾਂ ਉਹਨਾਂ ਨੇ ਕੀ ਕਰਨਾ, ਚੰਦਰ ਪ੍ਰਭਾ ਦੀ ਵਟੀ ਆ ਜਿਹੜੀ, ਦੋ ਗੋਲੀਆਂ ਲੈ ਲੈਣੀਆਂ ਨੇ, ਉਹਨੂੰ ਚਬਾ ਕੇ ਖਾਣਾ, ਹੌਲੀ ਹੌਲੀ ਚਬਾਉਣਾ ਤੇ ਨਾਲ ਥੋੜ੍ਹਾ ਥੋੜ੍ਹਾ ਪਾਣੀ।
ਹੂੰ। ਅੱਛਾ, ਤਾਂ ਜ- ਜਿਹੜੇ ਮਧੁਰ ਅਮਲ ਲਵਣ ਕਟੂ ਕਸ਼ਾਇ ਰਸਾਹ ਛੜਬੇ ਦਾਤ, ਜਿਹੜੇ ਰਸ ਛੇ ਰਸ ਨੇ ਉਹ ਨਾਲ ਜਾਣੇ ਚਾਹੀਦੇ ਨੇ।
ਹਾਂ, ਉਹ ਨਾਲ ਜਾਣਗੇ, ਫਿਰ ਉਹਨੇ ਕਿਡਨੀ ਦੀ ਸਫਾਈ ਕਰਨੀ ਸ਼ੁਰੂ ਕਰ ਦੇਣੀ ਆ। ਮਤਲਬ ਵਿਲੱਖਣ ਪ੍ਰਯੋਗ ਆ, ਅਸੀਂ ਹਜ਼ਾਰਾਂ ਲੋਕਾਂ ਨੂੰ ਕਰਵਾਇਆ ਇਹ।
ਜੀ।
ਉਹਨੂੰ ਗੋਲੀ ਨੂੰ ਹੌਲੀ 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 ਚਬਾਓ, ਨਾਲ ਥੋੜ੍ਹਾ ਥੋੜ੍ਹਾ ਛੋਟਾ ਛੋਟਾ ਘੁੱਟ ਪਾਣੀ ਦਾ ਭਰਨਾ ਵੀ ਮੂੰਹ 'ਚ ਪੂਰਾ ਉਹਦਾ ਸਲਾਈਵਾ ਜਾਵੇ।
ਜੀ।
ਥੋੜ੍ਹੀ ਔਖੀ ਆ ਪ੍ਰਕਿਰਿਆ ਇਹ, ਪਰ ਬਹੁਤ ਲਾਹੇਵੰਦ ਆ,
ਅੱਛਾ, ਕਿਡਨੀ ਰੋਗੀਆਂ ਲਈ ਬਹੁਤ
ਬਹੁਤ ਲਾਹੇਵੰਦ ਆ। ਜੇ ਤੁਹਾਨੂੰ ਲੱਗਦਾ ਵੀ ਹੋਰ ਬਿਹਤਰ ਕਰਨਾ ਤਾਂ ਨਾਲ ਗੋਕਸ਼ਰਾ ਦੀ ਗੁੱਗਲ ਲਾ ਲਓ।
ਅੱਛਾ, ਦੋਵੇਂ ਗੋ ਫਿਰ ਉਹ ਇੱਕ ਗੋਲੀ ਉਹ ਇੱਕ ਉਹ ਚਬਾ ਕੇ ਖਾਣੀ ਹੈ, ਥੋੜਾ ਥੋੜਾ ਪਾਣੀ।
ਦੋਵਾਂ ਨੂੰ, ਇੱਕ ਉਹ ਉਹਨੂੰ ਚਬਾ ਕੇ ਖਾਣੀ ਹੈ ਬਿਲਕੁਲ। ਹੋਰ ਅਸਰਦਾਰ ਕਰਨਾ ਤਾਂ ਪੰਜ ਚਾਰ ਨਿੰਮ ਦੀਆਂ ਕਰੁੰਬਲਾਂ, ਛੋਟੇ ਛੋਟੇ ਪੱਤੇ ਨਿੰਮ ਦੇ ਨਾਲ ਉਹ ਚਬਾ ਕੇ ਖਾਣੀ ਸ਼ੁਰੂ ਕਰ ਦਿਓ, ਥੋੜ੍ਹਾ ਥੋੜ੍ਹਾ ਪਾਣੀ ਪੀਓ। ਇਹਦੇ ਨਾਲ ਪਾਣੀ ਪੀਣਾ ਹੁੰਦਾ ਅਸੀਂ ਨੇ ਵੱਧ ਤੋਂ ਵੱਧ ਪੰਜਾਹ ਐਮ ਐਲ, ਪੰਜਾਹ ਐਮ ਐਲ ਪਾਣੀ ਆ, ਹੁਣ ਥੋੜ੍ਹਾ ਜਿਹਾ ਪਾਣੀ ਆ ਪੰਜਾਹ ਐਮ ਐਲ, ਤਾਂ ਉਹਨੂੰ ਪੀਣਾ ਅਸੀਂ ਨੇ ਬਹੁਤ ਹੌਲੀ ਦੋ ਤਿੰਨ ਚਾਰ ਮਿੰਟ 'ਚ, ਮਤਲਬ ਇੰਨਾ ਛੋਟਾ, ਬਸ ਜੀਭ ਜਿਹੀ ਗਿੱਲੀ ਕਰਨੀ ਆ ਥੋੜ੍ਹਾ ਥੋੜ੍ਹਾ ਪਾਣੀ, ਸਲਾਈਵਾ ਹੀ ਲੈ ਕੇ ਜਾਣਾ।
ਹੂੰ। ਅੱਛਾ, ਉਹ ਸਲਾਈਵਾ ਹੀ ਲੈ ਕੇ ਜਾਣਾ ਅੰਦਰ।
ਮੇਨ ਗੱਲ ਸਲਾਈਵੇ ਤੇ, ਜਦੋਂ ਸਲਾਈਵੇ ਨਾਲ ਜਾ ਕੇ ਅੰਦਰ ਕੰਮ ਕਰਦੀ ਆ ਤਾਂ ਲਾਜਵਾਬ ਕੰਮ ਕਰਦੀ ਆ। ਤਾਂ ਉਹ ਤੋਂ ਬਾਅਦ ਫਿਰ ਕਿਸੇ ਮਾਤਾਵਾਂ ਭੈਣਾਂ ਦੀ ਜਿਹੜੀ ਯੂਟਰਸ ਆ ਉਹ ਵੀਕ ਹੋ ਗਈ, ਬੱਚੇਦਾਨੀ ਕਮਜ਼ੋਰ ਆ, ਲਕੋਰੀਏ ਦੀ ਸ਼ਿਕਾਇਤ ਆ, ਉਹਦੇ 'ਚ ਬਹੁਤ ਸੋਹਣਾ ਕੰਮ ਕਰਦੀ ਆ।
ਹੂੰ। ਉਹਨਾਂ ਨੂੰ ਕਿਵੇਂ ਪ੍ਰਯੋਗ ਕਰਨਾ ਚਾਹੀਦਾ?
ਉਹਨਾਂ ਨੂੰ ਇਹਦੀਆਂ ਦੋ ਗੋਲੀਆਂ ਸਵੇਰੇ, ਦੋ ਸ਼ਾਮ ਨੂੰ ਕੱਚੀ ਲੱਸੀ ਨਾਲ ਲੈਣੀਆਂ ਸ਼ੁਰੂ ਕਰ ਦਿਓ, ਉਹਦੇ 'ਚ ਬਹੁਤ ਲਾਹੇਵੰਦ ਚੀਜ਼ ਆ।
ਜੀ।
ਵੈਸੇ ਮੈਂ ਆਮ ਦੱਸਦਾ ਹੁੰਦਾ, ਜਿਵੇਂ ਚੰਦਰ ਪ੍ਰਭਾ ਜਿੰਨੇ ਵੀ ਕਲਾਸੀਕਲ ਯੋਗ ਨੇ ਜਿਨ੍ਹਾਂ ਦੀਆਂ ਜਿਨ੍ਹਾਂ ਨੂੰ ਅਸੀਂ ਗੋਲੀ ਫਾਰਮ 'ਚ ਬਣਾਤਾ, ਟੈਬਲੇਟ ਬਣਾਤਾ, ਉਹਨੂੰ ਤੋੜ ਕੇ ਖਾਣਾ ਚਾਹੀਦਾ ਬਾਹਰ ਭੰਨ ਕੇ, ਸਾਬਤੀ ਨਹੀਂ ਸਾਨੂੰ ਨਿਘਾਰਨੀ ਚਾਹੀਦੀ ਕਿਉਂਕਿ ਉਹ ਘੁਲਣ 'ਚ ਕਈ ਵਾਰ ਥੋੜ੍ਹਾ ਬਹੁਤਾ ਟਾਈਮ ਲੱਗ ਜਾਂਦਾ।
ਜੀ,
ਸ਼ਿਲਾਜੀਤ ਹੁੰਦੀ ਆ ਤਾਂ ਉਹ ਜਲਦੀ ਡਾਈਜੈਸਟ ਵੀ ਹੁੰਦੀ ਆ ਅਤੇ ਪ੍ਰੋਪਰ ਉਹਦਾ ਅਸਰ ਆਉਣਾ ਸ਼ੁਰੂ ਹੋ ਜਾਂਦਾ, ਕੰਮ ਕਰਦੀ ਆ, ਹਾਂ ਵੱਧ ਕੰਮ ਕਰੂਗੀ।
ਕੰਮ ਕਰਦੀ ਆ। ਵਿੱਚ ਜਿਹੜੇ ਬੱਚੇ ਨੇ, ਕਿਤੇ ਨਾ ਕਿਤੇ ਬੱਚਿਆਂ ਲਈ ਵੀ ਪ੍ਰਯੋਗ ਹੋ ਸਕਦੀ ਹੈ।
ਜੀ, ਬਹੁਤ ਬੱਚਿਆਂ ਲਈ ਪ੍ਰਯੋਗ ਹੁੰਦੀ ਆ। ਜਿਵੇਂ ਹੁਣ ਫਰਜ਼ ਕਰ ਲਓ ਬੱਚਿਆਂ ਨੂੰ ਬੈੱਡ ਵੇਟਿੰਗ ਦੀ ਪ੍ਰੋਬਲਮ ਆ, ਜਿਹੜੇ
ਬਿਸਤਰ ਤੇ ਪਿਸ਼ਾਬ ਕਰਦੇ ਨੇ ਜੀ,
ਕਰਦੇ ਨੇ, ਤਾਂ ਉਹਨਾਂ ਨੂੰ ਜਿਵੇਂ ਹੁਣ ਪੰਜ ਸਾਲ ਦਾ ਬੱਚਾ, ਉਹਨੂੰ ਅੱਧੀ ਗੋਲੀ ਲਓ ਇਹਦੀ, ਥੋੜ੍ਹਾ ਜਿਹਾ ਸ਼ਹਿਦ ਮਿਲਾਓ, ਸ਼ਾਮ ਨੂੰ ਚਾਰ ਪੰਜ ਵਜੇ ਦੇ ਦਿਓ, ਹਲਕਾ ਕੋਸਾ ਦੁੱਧ ਥੋੜ੍ਹਾ ਜਿਹਾ ਸੌ ਐਮ ਐਲ ਦੇ ਦਿਓ ਨਾਲ।
ਜਿਵੇਂ ਪੰਜ ਛੇ ਸਾਲ ਦੇ ਬੱਚੇ ਨੂੰ
ਹਾਂ, ਪੰਜ ਛੇ ਸਾਲ ਦੇ ਬੱਚੇ ਨੂੰ ਅੱਧੀ ਗੋਲੀ ਬਹੁਤ ਸਫੀਸ਼ੀਐਂਟ ਆ। ਦਸ ਸਾਲ ਦਾ ਬੱਚਾ ਉਹਨੂੰ ਇੱਕ ਟੈਬਲੇਟ ਦੇ ਦਿਓ, ਪੰਦਰਾਂ ਸਾਲ ਦਾ ਹੋ ਗਿਆ ਉਹਨੂੰ ਡੇਢ ਦੋ ਤੱਕ ਦੇ ਸਕਦੇ ਆ, ਕੋਈ ਪ੍ਰੋਬਲਮ ਨਹੀਂ।
ਇੱਕ ਟੈਬਲੇਟ।
ਹਾਂ ਦੇਖੋ ਇਹਦਾ ਕੰਮ ਕੀ ਆ, ਜੇ ਸੋਜਿਸ਼ ਆ ਗਈ ਤਾਂ ਉਹਨੂੰ ਵੀ ਘਟਾਉਂਦੀ ਆ।
ਹੂੰ।
ਜੇ ਅਸੀਂ ਵਜ਼ਨ ਘਟਾਉਣਾ ਚਾਹੁੰਦੇ ਆ ਤਾਂ ਇਹਨੂੰ ਜੌਆਂ ਦੇ ਕਾੜ੍ਹੇ ਨਾਲ ਲੈਣੀ ਸ਼ੁਰੂ ਕਰ ਦਿਓ, ਵਜ਼ਨ ਵੀ ਘਟਾਉਂਦੀ ਆ ਇਹ ਚੰਦਰ ਪ੍ਰਭਾ ਵਟੀ।
ਅੱਛਾ, ਵਜਨ ਵੀ ਘਟਾਊਗੀ? ਬਹੁਤ ਵਿਲੱਖਣ ਕੰਮ ਨੇ ਫਿਰ।
ਬਹੁਤ ਵਿਲੱਖਣਾ, ਪਰ ਉੱਦਾਂ ਦਾ ਆਹਾਰ ਸਾਨੂੰ ਫਿਰ ਕਰਨਾ ਪਊਗਾ
ਅੱਛਾ ਵੈਦ ਜੀ, ਤੁਸੀਂ ਯੂਰਿਨ ਦੀ ਗੱਲ ਕੀਤੀ ਸੀ, ਜਿਹੜੇ ਬੱਚੇ ਬਿਸਤਰ ਤੇ ਪਿਸ਼ਾਬ ਕਰਦੇ ਨੇ ਉਹ ਤਾਂ ਚਲੋ ਹੋ ਗਈ ਗੱਲ, ਪਰ ਜਿਹੜੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਨੂੰ ਅਰਜੈਂਸੀ ਹੁੰਦੀ ਹੈ ਵੀ ਮੈਨੂੰ ਹੁਣੇ ਹੀ ਲੱਗਦਾ ਵੀ ਯੂਰਿਨ ਆਊਗਾ ਤੇ ਹੁੰਦਾ, ਮਤਲਬ ਬੜਾ ਜਲਦੀ ਨਾਲ ਬੜਾ ਜਲਦੀ ਨਾਲ ਉਹਨਾਂ ਨੂੰ ਬਾਥਰੂਮ ਜਾਣਾ ਪੈਂਦਾ
ਜੀ। ਮਸਾਨਾ ਕਮਜ਼ੋਰ ਹੋ ਜਾਂਦਾ, ਤਾਂ ਉਹਨਾਂ ਲਈ ਨਾਲ ਗੋਕਸ਼ਰਾ ਦੀ ਗੂਗਲ ਸਵੇਰੇ ਸ਼ਾਮ ਉਹ ਫਿਰ ਲੈ ਲੈਣ। ਜਿਵੇਂ ਆਪਾਂ ਨੇ ਪਾਣੀ ਨੂੰ ਉਬਾਲਣਾ ਆ, ਉਹਦੇ 'ਚ ਥੋੜ੍ਹੇ ਜਿਹੇ ਵੱਡੀ ਇਲਾਇਚੀ ਦੇ ਦੋ ਚਾਰ ਬੀਜ ਪਾ ਲੈਣੇ ਨੇ ਪਾਣੀ ਉਬਾਲਣ ਵੇਲੇ, ਉਹਦੇ ਨਾਲ ਲੈਣ।
ਜੀ।
ਮਤਲਬ ਅਨੁਪਾਨ ਦਾ ਬਹੁਤ ਵੱਡਾ ਖੇਲ ਆ ਆਯੁਰਵੇਦ 'ਚ। ਅਨੁਪਾਨ ਕਹਿੰਦੇ ਨੇ ਜਿਹੜੀ ਔਸ਼ਧੀ ਕਿਸੇ ਔਸ਼ਧੀ ਨੂੰ ਵਿਸ਼ੇਸ਼ ਖਾਣ ਵਾਲੀ ਚੀਜ਼ ਨਾਲ, ਪੀਣ ਵਾਲੀ, ਜਿਹੜੇ ਹੁਣ ਤਾਕਤ ਵਾਸਤੇ ਲੈਣਾ ਚਾਹੁੰਦੇ ਨੇ ਉਹਨਾਂ ਲਈ ਅਲੱਗ ਅਨੁਪਾਨ ਹੋ ਜਾਊਗਾ।
ਜੀ, ਉਹ ਉਹ ਕਿਵੇਂ ਲੈਣ ਉਹ ਵੀ ਦੱਸੋ।
ਅਨੁਪਾਨ ਅਨੁਪਾਨ ਹਾਂਜੀ ਬਿਲਕੁਲ।
ਤਾਕਤ
ਅਨੁਪਾਨ ਆਪਾਂ ਕਹਿੰਦੇ ਆ ਜਿਹੜੀ ਚੀਜ਼ ਨਾਲ ਔਸ਼ਧੀ ਦਾ ਸੇਵਨ ਕਰਨਾ, ਪਾਣੀ ਆ, ਦੁੱਧ ਆ, ਸ਼ਹਿਦ ਆ, ਘਿਓ ਆ, ਮੱਖਣ ਆ, ਉਹ ਅਨੁਪਾਨ ਹੋ ਗਿਆ।
ਦੁੱਧ ਦਾ, ਹਾਂਜੀ, ਸ਼ਹਿਦ ਆ ਜੀ ਜੀ।
ਤਾਂ ਹੁਣ ਤਾਕਤ ਵਾਸਤੇ ਜਿਹੜੇ ਸੋਚਦੇ ਨੇ ਵੀ ਥੋੜ੍ਹਾ ਸਾਨੂੰ ਪੌਰਸ਼ ਤੱਤਵ ਜਿਹੜਾ ਉਹ ਅਸੀਂ ਨੇ ਵਧਾਉਣਾ, ਜਾਂ ਸ਼ੁੱਕਰ ਦੇ ਰੋਗ ਨੇ ਜਿਨ੍ਹਾਂ ਨੂੰ, ਵੀਰੇ ਦੇ ਰੋਗ ਨੇ, ਉਹਨਾਂ ਵਾਸਤੇ, ਤਾਂ ਉਹ ਕੀ ਕਰਨ, ਚੰਦਰ ਪ੍ਰਭਾ ਵਟੀ ਲੈ ਲੈਣ ਦੋ ਗੋਲੀਆਂ, ਉਹਨਾਂ ਨੂੰ ਛੁਆਰੇ ਚੋਂ ਗਿਟਕ ਕੱਢ ਕੇ ਉਹਦੀ ਜਗ੍ਹਾ 'ਤੇ ਗੋਲੀਆਂ ਪਾ ਲੈਣ, ਥੋੜ੍ਹਾ ਧਾਗਾ ਲਪੇਟ ਦੇਣ ਉੱਪਰ, ਪਾਣੀ 'ਚ ਪਾ ਦੇਣ ਇਹਨੂੰ, ਅੱਧਾ ਪੌਣਾ ਗਲਾਸ ਪਾਣੀ ਦਾ ਪਾਓ, ਉਹਦੇ 'ਚ ਉਬਾਲੋ ਚੰਗੀ ਤਰ੍ਹਾਂ।
ਜੀ, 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 ਜੀ। ਕਿੰਨੀ ਦੇਰ ਉਬਾਲਣਾ
ਜਦੋਂ ਪਾ ਦੋ ਚਾਰ ਮਿੰਟ ਪੰਜ ਮਿੰਟ, ਫਿਰ ਉਹਦੇ 'ਚ ਪਤਲਾ ਦੁੱਧ ਪਾ ਦਿਓ ਅੱਧਾ ਪੌਣਾ ਗਲਾਸ, ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਫਿਰ ਉਹਨੂੰ ਬਾਅਦ 'ਚ ਧਾਗਾ ਲਾ ਦਿਓ, ਉਹ ਛੁਆਰਾ ਵੀ ਚਬਾ ਕੇ ਖਾਓ, ਵਿੱਚ ਗੋਲੀਆਂ ਨੇ ਉਹਨਾਂ ਨੂੰ ਵੀ ਉੱਦਾਂ ਹੀ ਚਬਾ ਕੇ ਖਾ ਲਓ, ਨਾਲ ਉਹ ਦੁੱਧ ਦਾ ਵੀ ਸੇਵਨ ਕਰ ਲਓ।
ਜੀ?
ਲਾਜਵਾਬ ਅਸਰਦਾਇਕ ਔਸ਼ਧੀ ਬਣ ਜਾਂਦੀ ਆ ਇਹ, ਬਹੁਤ ਵਧੀਆ ਕੰਮ ਕਰਦੀ ਆ।
ਅੱਛਾ, ਵਧੀਆ ਕੰਮ ਕਰੂ। ਵੈਸੇ ਜਿਵੇਂ ਆਪਾਂ ਮਾਤਾਵਾਂ ਲਈ ਤਾਂ ਦੱਸਤਾ ਵੀ ਜਿਹਨਾਂ ਨੂੰ ਯੂਰਿਨ ਦੀ ਅਰਜੈਂਸੀ ਹੁੰਦੀ ਹੈ, ਜਲਦਬਾਜ਼ੀ 'ਚ ਜਾਣਾ ਪੈਂਦਾ, ਕੀ ਇਹ ਗਦੂਦਾਂ 'ਚ, ਪ੍ਰੋਸਟੇਟ 'ਚ ਵੀ ਕੰਮ ਕਰੂ ਮੇਲ ਦੇ ਵਿੱਚ?
ਜੀ। ਬਹੁਤ ਜ਼ਿਆਦਾ ਕੰਮ ਕਰਦੀ ਆ ਗਦੂਦਾਂ ਦੇ ਇਲਾਜ ਦੇ ਵਿੱਚ। ਮੇਰਾ ਖਿਆਲ ਆ ਵੀ ਜੇ ਅਸੀਂ ਸਮਝ ਨਾਲ ਇਸ ਤੋਂ ਕੰਮ ਲੈਂਦੇ ਹਾਂ ਤਾਂ ਦੂਜੀਆਂ ਔਸ਼ਧੀਆਂ ਦੀ ਘੱਟ ਜ਼ਰੂਰਤ ਪੈਂਦੀ ਆ।
ਹੂੰ
ਸੋ ਇਸ ਕਰਕੇ ਚੰਦਰ ਪ੍ਰਭਾ
ਇਹ ਇਹ ਪ੍ਰੋਸਟੇਟ ਵਾਲਿਆਂ ਨੂੰ ਲੈਣੀ ਕਿਵੇਂ ਚਾਹੀਦੀ ਹੈ?
ਪ੍ਰੋਸਟੇਟ ਵਾਲਿਆਂ ਨੂੰ ਵੀ ਨਾਲ ਇਹਦੇ ਗੋਕਸ਼ਰਾ ਦੀ ਗੁੱਗਲ ਜਾਂ ਕਚਨਾਰ ਗੁੱਗਲ ਮਿਲਾ ਕੇ ਲੈਣੀ ਚਾਹੀਦੀ ਆ ਨਾਲ।
ਸਵੇਰ ਸ਼ਾਮ?
ਹਾਂਜੀ ਬਿਲਕੁਲ, ਕਚਨਾਰ ਦਾ ਅਰਕ ਮਿਲ ਜਾਵੇ ਤਾਂ ਉਸ ਅਰਕ ਨਾਲ ਲੈ ਲੈਣੀ ਚਾਹੀਦੀ ਆ, ਕਾਸ਼ਨੀ ਦੇ ਅਰਕ ਨਾਲ ਲੈ ਲੈਣੀ ਚਾਹੀਦੀ ਆ।
ਹੂੰ ਹੂੰ
ਸੋ ਅਨੁਪਾਨ ਦਾ ਤਾਂ ਵਿਸ਼ੇਸ਼ ਮਹੱਤਵ ਰਹੂਗਾ ਸਾਡੀ ਤਸੀਰ ਦੇ ਅਕੋਰਡਿੰਗ। ਹੁਣ ਕਈ ਲੋਕ ਸੋਚਦੇ ਨੇ ਵੀ ਇਹ ਤਾਂ ਔਸ਼ਧੀ ਗਰਮ ਹੋਊਗੀ ਜੀ, ਇਹ ਠੰਡੀ ਹੋਊਗੀ ਜੀ, ਇਹ ਇੱਦਾਂ ਕਰੂਗੀ ਜੀ।
ਹੂੰ ਹੂੰ
ਸੋ ਉਹ ਅਨੁਪਾਨ ਸਾਨੂੰ ਚੇਂਜ ਕਰਨਾ ਪੈਂਦਾ। ਜੇ ਸਾਨੂੰ ਲੱਗਦਾ ਵੀ ਇਹ ਇਹ ਔਸ਼ਧੀ ਯਾਰ ਮੈਨੂੰ ਗਰਮੀ ਕਰ ਸਕਦੀ ਆ, ਤਾਂ ਉਹ ਕੱਚੀ ਲੱਸੀ ਨਾਲ ਲਈ ਜਾ ਸਕਦੀ ਆ, ਤਾਜ਼ੇ ਪਾਣੀ ਨਾਲ ਲਈ ਜਾ ਸਕਦੀ ਆ, ਥੋੜ੍ਹੇ ਠੰਡੇ ਪਾਣੀ ਨਾਲ, ਕੋਈ ਗਰਮ ਦੁੱਧ ਨਾਲ ਲਈ ਜਾ ਸਕਦੀ ਆ, ਕਿਸੇ 'ਚ ਸ਼ਹਿਦ ਮਿਲਾਇਆ ਜਾਂਦਾ, ਕੋਈ ਦਵਾਈ ਘਿਓ 'ਚ ਮਿਲਾਈ ਜਾਂਦੀ ਆ। ਸੋ ਇੱਦਾਂ ਅਨੁਪਾਨ ਵਿਸ਼ੇਸ਼ ਮਹੱਤਤਾ ਰੱਖਦਾ।
ਮਹੱਤਤਾ ਰੱਖਦਾ। ਜੀ ਜੀ ਜੀ।
ਦਵਾਈਆਂ ਕੋਈ ਗਰਮ ਠੰਡੀਆਂ ਦਾ ਕੋਈ ਇੱਦਾਂ ਨਹੀਂ ਹੁੰਦਾ, ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਉਹ ਦੇਣੀ ਪਊਗੀ, ਸਾਨੂੰ ਉਹਦੇ ਲਈ ਉੱਦਾਂ ਦਾ ਰੈਡੀ ਹੋਣਾ ਪਊਗਾ ਵੀ ਹੁਣ ਇਹਨੂੰ ਜੇ ਹੁਣ ਇੱਕ ਰਸਤਾ ਬੰਦ ਆ ਤਾਂ ਅਸੀਂ ਥੋੜ੍ਹਾ ਘੁਮਾ ਕੇ ਚਲੇ ਜਾਵਾਂਗੇ।
ਜੀ,
ਇਹੀ ਆਯੁਰਵੇਦ ਆ ਬਸ,
ਬਿਲਕੁਲ, ਇਹਨੂੰ ਸਮਝਣ ਦੀ ਲੋੜ ਆ।
ਸਮਝਣ ਦੀ ਲੋੜ।
ਮੇਰਾ ਖਿਆਲ ਆ ਵੀ ਚੰਦਰ ਪ੍ਰਭਾ ਤੇ ਵਧੀਆ ਵਿਖਿਆਨ ਹੋ ਗਿਆ ਤੇ ਜਿਹੜੇ ਸਰੋਤੇ, ਦਰਸ਼ਕ ਜਾਂ ਮਰੀਜ਼ ਇਹ ਤੋਂ ਲਾਭ ਲੈਣਾ ਚਾਹੁੰਦੇ ਹੋਣਗੇ, ਉਹਨਾਂ ਨੂੰ ਮਿਲੂਗਾ।
ਬਿਲਕੁਲ।
ਜੋ ਇੱਦਾਂ ਇਹਨੂੰ ਪ੍ਰਯੋਗ ਕਰਨਗੇ ਤਾਂ ਉਹਨਾਂ ਨੂੰ ਲਾਭ ਮਿਲੂਗਾ। ਆਪਾਂ ਆਗਿਆ ਵੀ ਲਈਏ। ਧੰਨਵਾਦ।